ਇੱਕ ਵਾਰ ਪੱਟੀ ਦੇ ਫੌਜਦਾਰ ਦਾ ਮਨ ਇੱਥੋਂ ਦੇ ਇੱਕ ਰਹੀਮ ਬਖ਼ਸ਼ ਮਾਛੀ ਦੀ ਨੌਜਵਾਨ ਤੇ ਸੁੰਦਰ ਲੜਕੀ ਸਲਮਾ 'ਤੇ ਆ ਗਿਆ। ਉਸ ਦੇ ਰਿਸ਼ਤੇ ਦੇ ਲਈ ਪੈਗ਼ਾਮ ਘੱਲਿਆ। ਗ਼ਰੀਬ ਸਿਆਣੇ ਬਾਪ ਨੇ ਜਦ ਆਪਣੀ ਸੁਘੜ ਧੀ ਪਾਸੋਂ ਉਸ ਦੀ ਰਜ਼ਾ ਪੁੱਛੀ ਤਾਂ ਉਸ ਨੇ ਸ਼ਾਦੀਸ਼ੁਦਾ ਪੁੱਤਾਂ-ਧੀਆਂ ਵਾਲੇ, ਆਪਣੇ ਤੋਂ ਵਡੇਰੀ ਉਮਰ ਦੇ, ਨਿੱਤ ਦੇ ਸ਼ਰਾਬੀ ਅਤੇ ਤਾਨਾਸ਼ਾਹ ਮਰਦ ਦੀ ਹਵਸ ਦਾ ਸ਼ਿਕਾਰ ਬਣਨ ਤੋਂ ਸਾਫ਼ ਇਨਕਾਰ ਕਰ ਦਿੱਤਾ। ਕਿਹਾ ਕਿ ਉਹ ਕਦਾਚਿਤ ਉਸ ਨਾਲ ਨਿਕਾਹ ਨਹੀਂ ਕਰਾ ਸਕਦੀ।
ਫੌਜਦਾਰ ਨੇ ਖਹਿੜਾ ਨਾ ਛੱਡਿਆ। ਪਹਿਲਾਂ ਲਾਲਚ ਦਿੰਦਾ ਰਿਹਾ, ਫਿਰ ਧਮਕੀਆਂ 'ਤੇ ਉਤਰ ਆਇਆ। ਪਰ ਜਦ ਉਸ ਮਰਦ ਬੱਚੀ ਉੱਤੇ ਕੋਈ ਵੀ ਅਸਰ ਨਾ ਹੋਇਆ ਤਾਂ ਆਪਣੇ ਆਦਮੀ ਭਿਜਵਾ ਕੇ ਉਸ ਕੁੜੀ ਨੂੰ ਚੱਕ ਲਿਆਂਦਾ। ਜਦ ਉਸ ਨੇ ਰੂਬਰੂ ਸਾਫ਼ ਇਨਕਾਰ ਕਰ ਦਿੱਤਾ ਤਾਂ ਉਸ ਨੂੰ ਆਪਣੀ ਹਵੇਲੀ ਦੇ ਇੱਕ ਕਮਰੇ ਦੇ ਵਿੱਚ ਬੰਦ ਕਰ ਦਿੱਤਾ ਤੇ ਉਸ ਉੱਤੇ ਸਖ਼ਤ ਪਹਿਰਾ ਲਾ ਦਿੱਤਾ। ਰਹੀਮ ਬਖ਼ਸ਼ ਨੂੰ ਫਿਰ ਸੱਦਿਆ ਤੇ ਕਿਹਾ ਕਿ ਜੇ ਇਸ ਦੀ ਸੁੱਖ ਚਾਹੁੰਦਾ ਹੈਂ ਤਾਂ ਇਸ ਨੂੰ ਆਖ਼ਰੀ ਵਾਰ ਸਮਝਾ ਲੈ। ਮੈਨੂੰ ਇਨਕਾਰ ਕਰਕੇ ਇਹ ਜਿੰਦਾ ਨਹੀਂ ਰਹਿ ਸਕਦੀ। ਰਹੀਮ ਬਖ਼ਸ਼ ਧੀ ਨੂੰ ਮਿਲਿਆ ਤੇ ਆਪਣੀ ਬੇਬਸੀ ਦਾ ਵਾਸਤਾ ਪਾਇਆ। ਕੁੜੀ ਨੇ ਪਿਓ ਨੂੰ ਹੌਸਲਾ ਦਿੱਤਾ ਤੇ ਕਿਹਾ, ਮੈਂ ਮਰ ਬੇਸ਼ੱਕ ਜਾਵਾਂ, ਪਰ ਇਸ ਨਾਲ ਨਿਕਾਹ ਨਹੀਂ ਕਰਾਵਾਂਗੀ। ਅੱਬਾ, ਤੂੰ ਲਾਹੌਰ ਜਾ ਕੇ ਫਰਿਆਦ ਕਰ, ਜ਼ਰੂਰ ਇਨਸਾਫ਼ ਮਿਲੇਗਾ। ਜੇ ਗੱਲ ਪਰ੍ਹਾਂ-ਪਰ੍ਹਾਂ ਜਾਵੇ, ਉੱਥੋਂ ਨਿਆਂ ਦਾ ਖ਼ੈਰ ਨਾ ਪਵੇ ਤਾਂ ਫਿਰ ਸਿੰਘਾਂ ਪਾਸ ਪੁੱਜ ਕੇ ਸਾਰੀ ਗੱਲ ਦੱਸੀਂ, ਉਹਨਾਂ ਪਾਸ ਫਰਿਆਦ ਲਾਵੀਂ। ਇਹਨਾਂ ਤੋਂ ਬਿਨਾਂ ਕਿਸੇ ਬਾਂਹ ਨਹੀਂ ਫੜਨੀ। ਦਿਲ ਨਾ ਛੱਡ ਤੇ ਸਵੇਰੇ ਹੀ ਲਾਹੌਰ ਨੂੰ ਤੁਰ ਜਾ।
ਫੌਜਦਾਰ ਨੇ ਵਡੇਰੀ ਉਮਰ ਦੀਆਂ ਬੁੜ੍ਹੀਆਂ ਔਰਤਾਂ ਨੂੰ ਇਨਾਮ-ਇਕਰਾਮ ਦਾ ਲਾਲਚ ਦੇ ਕੇ ਕੁੜੀ ਨੂੰ ਵਰਗ਼ਲਾਉਣ ਲਈ ਕਿਹਾ, ਪਰ ਸਲਮਾ ਇਸ ਆਦਮੀ ਨੂੰ ਕਿਸੇ ਵੀ ਹਾਲਤ ਦੇ ਵਿੱਚ ਕਬੂਲਣ ਲਈ ਤਿਆਰ ਨਾ ਹੋਈ। ਜਦ ਕੋਈ ਵੀ ਢੰਗ ਸਫਲ ਨਾ ਹੋਇਆ ਤਾਂ ਇੱਕ ਵਕੀਲ ਤੇ ਇੱਕ ਲਾਲਚ ਦਾ ਪੁਤਲਾ ਮੌਲਵੀ ਤਿਆਰ ਕਰਕੇ ਢੋਂਗ ਰਚ ਲਿਆ ਕਿ ਆਉਣ ਵਾਲੇ ਜੁੰਮੇ ਨੂੰ ਸਲਮਾ ਨਿਕਾਹ ਲਈ ਮੰਨ ਗਈ ਹੈ। ਰਹੀਮ ਬਖ਼ਸ਼ ਪਹਿਲਾਂ ਤਾਂ ਮਿੰਨਤ-ਮੰਨਤ ਕਰਦਾ ਰਿਹਾ, ਆਪਣੀ ਗ਼ਰੀਬੀ ਤੇ ਬੁਢੇਪੇ ਦਾ ਵਾਸਤਾ ਪਾਇਆ। ਇਸ ਸਿਲਸਿਲੇ ਵਿੱਚ ਸਰਾਂ ਦੀ ਦੁਹਾਈ ਪਾਈ, ਪਰ ਪੱਥਰ ਦਿਲ ਹਾਕਮ ਨੇ ਇੱਕ ਨਾ ਸੁਣੀ। ਉਹ ਨਿਰਾਸ਼ ਹੋ ਕੇ ਲਾਹੌਰ ਵੱਲ ਤੁਰ ਪਿਆ। ਜਾਫ਼ਰ ਬੇਗ ਫੌਜਦਾਰ ਖਾਨ ਬਹਾਦਰ ਦੀ ਰਿਸ਼ਤੇਦਾਰੀ ਵਿੱਚੋਂ ਸੀ, ਨਾਲੇ ਉਸ ਦਾ ਖਾੜਕੂ ਸਾਥੀ ਸੀ, ਜੋ ਮਾਝੇ ਵਿੱਚ ਪੱਟੀ ਦੇ ਦੁਆਲੇ ਸਿੱਖਾਂ ਉੱਤੇ ਸਖ਼ਤੀ ਕਾਰਨ ਨਾਮਨਾ ਖੱਟ ਚੁੱਕਿਆ ਸੀ। ਖਾਨ ਬਹਾਦਰ ਨੇ ਬੁੱਢੇ ਦੀ ਫਰਿਆਦ ਵੱਲ ਕੋਈ ਵੀ ਧਿਆਨ ਨਾ ਦਿੱਤਾ। ਉਸ ਨੂੰ ਇਹ ਵੀ ਕਹਿ ਦਿੱਤਾ ਕਿ ਜੇ ਉਹ ਚਾਹੇ ਤਾਂ ਦਿੱਲੀ ਜਾ ਕੇ ਬਾਦਸ਼ਾਹ ਪਾਸ ਫਰਿਆਦ ਕਰ ਲਵੇ। ਖਾਨ ਬਹਾਦਰ ਜਾਣਦਾ ਸੀ
ਕਿ ਬੁੱਢੇ ਲਈ ਦਿੱਲੀ ਬਹੁਤ ਦੂਰ ਹੈ। ਇੱਕ ਢੰਗ ਨਾਲ ਫੌਜਦਾਰ ਦੀ ਪੁੱਜ ਕੇ ਰਈ ਕੀਤੀ। ਰਹੀਮ ਬਖ਼ਸ਼ ਨੂੰ ਲਾਹੌਰੋਂ ਵਾਪਸ ਮੁੜਦਿਆਂ ਰਾਤ ਪੂਹਲਿਆਂ ਲਾਗੇ ਪੈ ਗਈ। ਇਸ ਨੂੰ ਪੱਟੀ ਦਾ ਹੋਣ ਕਰਕੇ ਪਤਾ ਸੀ ਕਿ ਇੱਥੇ ਭਾਈ ਤਾਰੂ ਸਿੰਘ ਜੀ ਦਾ ਘਰ ਮੁਸਾਫ਼ਰਾਂ ਤੇ ਨਿਆਸਰਿਆਂ ਦੇ ਲਈ ਚੰਗਾ ਠਿਕਾਣਾ ਹੈ। ਉਸ ਨੂੰ ਹੁਣ ਸਿੰਘਾਂ ਤੋਂ ਸਹਾਇਤਾ ਬਿਨਾਂ ਹੋਰ ਕੋਈ ਰਾਹ ਨਹੀਂ ਸੀ ਦਿਸਦਾ। ਪਰ ਸਿੰਘਾਂ ਨੂੰ ਕਿੱਥੋਂ ਲੱਭੇ? ਇਹ ਸੋਚ ਕੇ ਕਿ ਸ਼ਾਇਦ ਇੱਥੋਂ ਕੋਈ ਪਤਾ ਲੱਗ ਸਕੇ, ਉਹ ਭਾਈ ਜੀ ਪਾਸ ਆ ਗਿਆ। ਰਹੀਮ ਬਖ਼ਸ਼ ਨੇ ਕਿਹਾ ਕਿ ਉਸ ਨੇ ਰਾਤ ਕੱਟਣੀ ਹੈ ਤੇ ਨਾਲ ਹੀ ਦੱਸ ਦਿੱਤਾ ਕਿ ਉਹ ਮੁਸਲਮਾਨ ਹੈ। ਸਿੰਘ ਨੇ ਜੀਓ ਆਇਆਂ ਆਖਿਆ ਤੇ ਉਸ ਨੂੰ ਕਿਹਾ ਕਿ ਤੁਸੀਂ ਅੱਲ੍ਹਾ ਦਾ ਨੂਰ ਹੋ, ਆਪਾਂ ਇੱਕੋ ਜਿਹੇ ਇਨਸਾਨ ਹਾਂ, ਤੁਸੀਂ ਇਸ ਨੂੰ ਆਪਣਾ ਘਰ ਸਮਝੋ। ਵਾਹਿਗੁਰੂ ਨੇ ਜੋ ਕੁਝ ਬਖ਼ਸ਼ਿਆ ਹੈ ਉਸ ਵਿੱਚ ਤੁਹਾਡਾ ਬਰਾਬਰ ਦਾ ਹਿੱਸਾ ਹੈ। ਜਲ ਪਾਣੀ ਛਕਾਇਆ, ਮੰਜਾ ਦਿੱਤਾ, ਲੰਗਰ ਪੱਕੇ ਤੇ ਪਹਿਲਾਂ ਉਸ ਨੂੰ ਛਕਾਇਆ।
bhai taru singh ji ਨੂੰ ਬਾਬੇ ਦੇ ਚਿਹਰੇ ਦੀ ਪਰੇਸ਼ਾਨੀ ਕੁਝ ਅਜੀਬ ਜਿਹੀ ਲੱਗੀ ਤੇ ਉਹ ਪੁੱਛ ਹੀ ਬੈਠਾ ਕਿ ਇਸ ਦਾ ਕੀ ਕਾਰਨ ਹੈ। ਬੁੱਢੇ ਮਾਛੀ ਨੇ ਹਉਕੇ ਲੈ ਲੈ ਕੇ ਸਾਰੀ ਬਿਪਤਾ ਕਹਿ ਸੁਣਾਈ ਤੇ ਦੱਸਿਆ ਕਿ ਲਾਹੌਰੋਂ ਵੀ ਜਵਾਬ ਹੋ ਗਿਆ ਹੈ। ਧੀ ਨੇ ਆਖਿਆ ਸੀ ਕਿ ਜੇਕਰ ਚਾਰੇ ਬੰਨੇ ਗੱਲ ਨਾ ਬਣੇ ਤਾਂ ਸਿੰਘਾਂ ਪਾਸ ਜਾ ਦੁਹਾਈ ਪਾਈਂ। ਪਰ ਮੈਂ ਸਿੰਘਾਂ ਨੂੰ ਕਿੱਥੋਂ ਲੱਭਾਂ? ਇਹ ਕਾਰਨ ਹੈ ਮੇਰੀ ਪਰੇਸ਼ਾਨੀ ਦਾ।
ਗਰੀਬ ਦੀ ਕੀ ਜ਼ਿੰਦਗੀ ਹੈ? ਭਾਈ ਤਾਰੂ ਸਿੰਘ ਜੀ ਨੇ ਧੀਰਜ ਦਿੰਦਿਆਂ ਕਿਹਾ ਕਿ ਰੱਬ ਦਾ ਦਰ ਸਭ ਲਈ ਖੁੱਲ੍ਹਾ ਹੈ। ਤੁਸੀਂ ਉਸ 'ਤੇ ਭਰੋਸਾ ਰੱਖੋ, ਸਭ ਠੀਕ ਹੋ ਜਾਵੇਗਾ। ਗ਼ਮਾਂ ਮਾਰੇ ਬੁੱਢੇ ਨੂੰ ਕੁਝ ਵੀ ਸਮਝ ਨਾ ਆਈ। ਦੇਵਨੇਤ ਨਾਲ ਝਿੜੀ ਦੇ ਵਿੱਚ ਦਸ ਕੁ ਘੋੜਸਵਾਰ ਰਾਠ ਸਿੰਘ ਆਏ ਹੋਏ ਸਨ ਤੇ ਭਾਈ ਸਾਹਿਬ ਨੇ ਵਾਹਵਾ ਹਨੇਰਾ ਹੋਏ ਤੋਂ ਲੰਗਰ ਲੈ ਕੇ ਜਾਣਾ ਸੀ। ਬੁੱਢੇ ਦੇ ਚਿਹਰੇ ਦੀ ਮਾਯੂਸੀ ਭਾਈ ਸਾਹਿਬ ਦੇ ਮਨ ਨੂੰ ਉਖੇੜ ਰਹੀ ਸੀ। ਦਿਲੋਂ ਉਸ ਨੇ ਉਸ ਅਕਾਲ ਪੁਰਖ ਦਾ ਸ਼ੁਕਰ ਮਨਾਇਆ ਕਿ ਉਸ ਅਕਾਲ ਪੁਰਖ ਨੇ ਸਿੰਘਾਂ ਨੂੰ ਉਸ ਗਰੀਬ ਦੀ ਮਦਦ ਲਈ ਭੇਜਿਆ ਹੈ।
bhai taru singh ji ਲੰਗਰ ਲੈ ਕੇ ਝਿੜੀ ਦੇ ਵਿੱਚ ਉੱਪੜੇ। ਲੰਗਰ ਛਕਾ ਕੇ ਰਹੀਮ ਬਖ਼ਸ਼ ਦੀ ਵਿਥਿਆ ਸੁਣਾਈ ਤੇ ਕਿਹਾ ਕਿ ਹੁਣ ਤਾਂ ਸਿੰਘਾਂ ਪਾਸੋਂ ਹੀ ਸਹਾਇਤਾ ਦੀ ਆਸ ਹੈ। ਸਿੰਘਾਂ ਵੀ ਅਰਦਾਸਾਂ ਸੋਧ ਕੇ ਤਿਆਰਾ ਕਰ ਲਿਆ। ਭਾਈ ਸਾਹਿਬ ਨੂੰ ਕਿਹਾ ਕਿ ਉਸ ਗਰੀਬ ਨੂੰ ਉਠਾ ਕੇ ਪਿੰਡੋਂ ਬਾਹਰ ਲਿਆ ਕੇ ਸਾਡੇ ਨਾਲ ਕਰ ਦਿਓ ਤਾਂ ਕਿ ਅੱਗੇ ਸ਼ਹਿਰ ਵਿੱਚ ਥਾਂ ਟਿਕਾਣੇ ਅੱਪੜਨ ਲਈ ਸਾਡੀ ਅਗਵਾਈ ਕਰ ਸਕੇ। ਵਾਪਸ ਘਰ ਆ ਕੇ bhai taru singh ji ਨੇ ਬਾਬੇ ਨੂੰ ਉਠਾਇਆ ਤੇ ਸਾਰੀ ਗੱਲ ਦੱਸੀ ਤੇ ਕਿਹਾ ਕਿ ਨਿਮਾਣੀ ਦੀ ਕੂਕ ਵਾਹਿਗੁਰੂ ਦੇ ਦਰਬਾਰ ਸੁਣੀ ਗਈ ਹੈ। ਸਿੰਘ ਆ ਗਏ ਹਨ ਤੇ ਦੋ ਪਹਿਰਾਂ ਦੇ ਅੰਦਰ ਅੰਦਰ ਲਗੜ ਦੇ ਪੰਜੇ ਚੋਂ ਤੜਫਦੀ ਬਟੇਰੀ ਖਿੱਚ ਲਵਾਂਗੇ।
ਬੁੱਢੇ ਨੂੰ ਬਾਹਰ ਲਿਆ ਕੇ ਇੱਕ ਸਿੰਘ ਦੇ ਪਿੱਛੇ ਬਿਠਾ ਦਿੱਤਾ ਤੇ ਅੱਧੇ ਕੁ ਪਹਿਰ ਵਿੱਚ ਭਲਿਆਂ ਵਾਲੀ ਸੱਥ ਲਾਗੇ ਪੱਟੀ ਦੇ ਬਾਹਰਲੇ ਦਰਵਾਜ਼ੇ ਦੇ ਪਹਿਰਿਆਂ ਵਾਲਿਆਂ ਨੂੰ ਜਾ ਦਬੋਚਿਆ। ਬੁੱਢੇ ਨੂੰ ਨਾਲ ਲੈ ਕੇ ਹਵੇਲੀ ਦਾ ਬੂਹਾ ਇਹ ਕਹਿ ਕੇ ਖੁਲ੍ਹਵਾ ਲਿਆ ਕਿ ਲਾਹੌਰੋਂ ਖ਼ਾਸ ਹਰਕਾਰਾ ਆਇਆ ਹੈ। ਅੰਦਰ ਵੜਦਿਆਂ ਹੀ ਪਹਿਰੇਦਾਰਾਂ ਨੂੰ ਪਾਰ ਬੁਲਾ ਦਿੱਤਾ ਤੇ ਬਾਕੀ ਸੁੱਤੇ ਹੀ ਨੱਪ ਲਏ। ਜਿਨ੍ਹਾਂ ਸਿਰ ਚੁੱਕਿਆ, ਸਿਰ ਵਢਾ ਬੈਠੇ। ਬਚੇ ਉਹ ਜੋ ਘੇਸਲ ਮਾਰ ਗਏ। ਰਹੀਮ ਬਖ਼ਸ਼ ਦੇ ਕਹਿਣ 'ਤੇ ਕੁੜੀ ਨੇ ਬੂਹਾ ਖੋਲ੍ਹ ਦਿੱਤਾ ਤੇ ਉਸ ਨੂੰ ਨਾਲ ਲੈ ਕੇ ਸਿੰਘ ਜਿਵੇਂ ਆਏ ਸਨ, ਤਿਵੇਂ ਹਵਾ ਹੋ ਗਏ। ਸ਼ਹਿਰੋਂ ਬਾਹਰ ਨਿਕਲਣ ਤੋਂ ਪਹਿਲਾਂ ਬੁੱਢੇ ਨੂੰ ਕਿਹਾ ਕਿ ਜੋ ਕੁਝ ਘਰੋਂ ਪੱਲੇ ਬੰਨ੍ਹਣ ਵਾਲਾ ਲਿਜਾ ਸਕਦਾ ਹੈਂ, ਲੈ ਲੈ। ਫਿਰ ਬਾਹਰ ਆ ਕੇ ਪਿਓ-ਧੀ ਨੂੰ ਇੱਕ ਘੋੜੇ ਉੱਤੇ ਕਰਕੇ ਅੱਧੀ ਰਾਤ ਤੋਂ ਪਿੱਛੋਂ ਪੂਹਲੀ ਆ ਗਏ। ਸਿੰਘਾਂ ਪਾਸ ਜੋ ਕੁਝ ਵੀ ਸੀ, ਉਹ ਵੀ ਕੁੜੀ ਦੇ ਹਵਾਲੇ ਕਰ ਦਿੱਤਾ। ਉਹਨਾਂ ਰਾਤ ਘਰ ਕੱਟੀ ਤੇ ਸਿੰਘ ਝਿੜੀ ਵਿੱਚ ਚਲੇ ਗਏ। ਦੋ ਦਿਨ ਇੱਥੇ ਰਹਿ ਕੇ ਬੁੱਢਾ ਰਹੀਮ ਬਖ਼ਸ਼ ਤਾਰੂ ਸਿੰਘ ਅਤੇ ਦੂਜਿਆਂ ਸਿੰਘਾਂ ਨੂੰ ਅਸੀਸਾਂ ਦਿੰਦਾ ਹੋਇਆ ਧੀ ਨੂੰ ਲੈ ਕੇ ਕਸੂਰ ਵੱਲ ਚਲਾ ਗਿਆ, ਜਿੱਥੇ ਉਹ ਆਪਣੀ ਰਿਸ਼ਤੇਦਾਰੀ ਦੱਸਦਾ ਸੀ।